ਧੱਕਾ ਨਾ ਕਰੋ ਬਾਈ, ਹੌਲੀ।
ਥੋੜਾ ਜਿਹਾ ਪਿੱਛੇ ਹੋ। ਕਿਸ ਤਰ੍ਹਾਂ ਦੇ ਦਿਓ ਪੰਜਾਬੀ ਜਗਤ ਨੂੰ ਅੱਜ ਉਹ ਘਾਟਾ ਪਿਆ ਜੋ ਕਦੇ ਪੂਰਾ ਨਹੀਂ ਹੋ ਸਕਦਾ?
ਅੱਜ ਪੰਜਾਬੀ ਮਾਂ ਬੋਲੀ ਦਾ ਵਿਹੜਾ ਸੁੰਨਾ ਹੋ ਗਿਆ। ਪੰਜਾਬੀ ਮਾਂ ਬੋਲੀ ਦਾ ਮਾਣ ਮੱਤਾ ਲਾਡਲਾ ਪੁੱਤ ਸੁਰਜੀਤ ਪਾਤਰ ਅੱਜ ਹਮੇਸ਼ਾ ਲਈ ਦੁਨੀਆ ਛੱਡ ਕੇ ਚਲਾ ਗਿਆ। ਮੈਂ ਹਰੇਕ ਭਾਸ਼ਣ 'ਚ ਆਪਣੇ ਉਹਨਾਂ ਦੇ ਸ਼ੇਰ ਕੋਟ ਕਰਦਾ ਸੀ, ਉਹਨਾਂ ਦੀਆਂ ਕ- ਗਜ਼ਲਾਂ ਕੋਟ ਕਰਦਾ ਸੀ। ਮੈਨੂੰ ਲੱਗਦਾ ਅੱਜ ਮੈਂ ਸ਼ਬਦਹੀਣ ਹੋ ਗਿਆ, ਮੇਰੇ ਕੋਲੇ ਸ਼ਬਦ ਨਹੀਂ ਰਹੇ ਕਿ ਮੈਂ ਕੀ ਕੀ ਕਵਾਂ ਅੱਜ ਮੈਂ।
ਸਰ, ਅੱਜ ਇੱਕ ਹਰ ਇੱਕ ਅੱਖ ਅੱਖ ਨਮ ਹੋ ਚੁੱਕੀ ਹੈ ਜੀ।
ਇੱਦਾਂ ਹੀ ਸੁੱਤੇ ਪਏ ਰਹਿ ਗਏ। ਅਕਸਰ ਗੱਲ ਕਰਦੇ ਸੀ ਭਗਵੰਤ, ਪੰਜਾਬੀ ਮਾਂ ਬੋਲੀ 'ਚ ਆਪਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਨਹੀਂ ਹੈਗੀ, ਆਪਾਂ ਉਹ ਲੈ ਕੇ ਆਉਣੀ ਹੈ। ਮੈਂ ਕਿਹਾ ਜੀ, ਮੈਂ ਸਰਕਾਰ ਵੱਲੋਂ ਜੋ ਕਰੂੰਗਾ, ਤੁਸੀਂ ਕਹੋਗੇ ਮੈਂ ਕਰੂੰਗਾ।
ਜੀ, ਕੋਈ ਲਾਇਬ੍ਰੇਰੀ ਵੀ ਬਣਾਈ ਜਾਏਗੀ ਇਹਨਾਂ ਦੀ ਯਾਦ 'ਚ ਜੀ?
ਇਹਨਾਂ ਦੀ ਯਾਦ ਦੇ ਵਿੱਚ ਜੋ ਵੀ ਮੈਨੂੰ ਮਿਲਿਆ ਇਹਨਾਂ ਦੇ ਸ਼ਾਇਰ ਦੋਸਤਾਂ ਮਿੱਤਰਾਂ ਵੱਲੋਂ, ਸਾਰਾ ਮੰਗ ਪੱਤਰ ਜਿਹੜਾ ਪੂਰਾ ਹੋਊਗਾ। ਇਹਨਾਂ ਦੇ ਨਾਂ ਤੇ ਕੁਝ ਵੀ ਬਣਾ ਦਿਓ, ਕੋਈ ਅ, ਪੰਜਾਬੀ ਮਾਂ ਬੋਲੀ ਦੀ ਸੇਵਾ ਹੀ ਹੋਊਗੀ ਉਹ ਤਾਂ। ਇੱਕ ਪਾਤਰ ਪਾਤਰ ਅਵਾਰਡ ਸ਼ੁਰੂ ਕਰਾਂਗੇ, ਜਿਸ ਤਰ੍ਹਾਂ ਅਰਜਨ ਅਵਾਰਡ ਹੈ ਉਹ ਖੇਡਾਂ ਵਾਸਤੇ ਤੇ ਪਦਮ ਸ਼੍ਰੀ ਹੈ ਉਹ ਕਲਾ ਵਾਸਤੇ।
ਕਿਉਂਕਿ ਯੂਥ ਵਾਸਤੇ ਬੜਾ।
ਅਸੀਂ ਪੰਜਾਬ ਦੇ ਵਿੱਚ ਪਾਤਰ ਅਵਾਰਡ ਸ਼ੁਰੂ ਕਰਾਂਗੇ। ਸੱਤਵੀਂ ਅੱਠਵੀਂ ਕਲਾਸ ਤੋਂ ਬੱਚੇ ਬੀਏ ਤੱਕ ਦੇ ਉਹਨਾਂ ਦਾ ਕੰਪੀਟੀਸ਼ਨ ਕਰਵਾਇਆ ਕਰਾਂਗੇ ਤੇ ਕਿ ਪਾਤਰ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਸ਼ਾਇਰੀ ਲਿਖਣ, ਕਵ- ਕਵਿਤਾਵਾਂ ਲਿਖਣ, ਤੇ ਜਿਹੜਾ ਫਸਟ ਆਊਗਾ, ਜਿਹੜਾ ਪਾਤਰ ਅਵਾਰਡੀ ਹੋਊਗਾ ਹਰੇਕ ਸਾਲ, ਉਹਨੂੰ ਇੱਕ ਲੱਖ ਇੱਕ ਹਜ਼ਾਰ ਰੁਪਈਆ ਤੇ ਨਾਲ ਪ੍ਰਸ਼ੰਸਾ ਪੱਤਰ ਤੇ ਹੋਰ ਸਾਰੀਆਂ ਸਹੂਲਤਾਂ ਸਰਕਾਰੀ ਦੇ ਦੇਵਾਂਗੇ।
ਇਹ ਸੂਬੇ ਲੈਵਲ ਤੇ ਹੋਏਗਾ, ਜ਼ਿਲ੍ਹੇ ਲੈਵਲ?
ਸਟੇਟ ਲੈਵਲ ਤੇ ਹੋਊਗਾ।
ਮਾਨ ਸਾਹਿਬ, ਇਰਸ਼ਾਦ ਇਰਸ਼ਾਦ ਕਾਮਿਲ ਨੇ ਗੱਲ ਕਹੀ ਹੈ ਕਿ ਜਿਹੜੀ ਸੋਚ ਛੱਡ ਕੇ ਗਏ ਨੇ, ਜਿਹੜੀ ਵਿਰਾਸਤ ਛੱਡ ਕੇ ਗਏ ਨੇ, ਅਹ ਪਾਤਰ ਅਵਾਰਡ ਤੁਸੀਂ ਜਿੱਥੋਂ ਅੱਜ ਘੋਸ਼ਣਾ ਕਰਤੀ ਹੈ, ਤੁਹਾਨੂੰ ਲੱਗਦਾ ਇੱਕ ਬਹੁਤ ਵੱਡਾ ਬਦਲਾਅ ਹੈ?
ਮਾਨ ਸਾਹਿਬ,
ਦੇਖੋ, ਅ, ਇਹ ਤਾਂ ਪਾਤਰ ਅਵਾਰਡ ਤਾਂ ਇੱਕ ਛੋਟੀ ਚੀਜ਼ ਹੈ। ਮੈਂ ਕਹਿੰਦਾ ਉਹ ਜਿਹੜੀ ਸੋਚ ਛੱਡ ਕੇ ਗਏ ਨੇ, ਪਾਤਰ ਅਵਾਰਡ ਦਾ ਮਤਲਬ ਹੈ ਬੱਚਿਆਂ 'ਚ ਬੱਚਿਆਂ ਦੇ ਵਿੱਚ ਸੁਰਜੀਤ ਪਾਤਰ ਨੂੰ ਪੜ੍ਹਨ ਦੀ, ਪਹਿਲਾਂ ਤਾਂ ਜਿਨ੍ਹਾਂ ਨੇ ਹਜੇ ਤੱਕ ਨਹੀਂ ਪੜ੍ਹਿਆ ਉਹ ਪੜ੍ਹਨਗੇ, ਫਿਰ ਉਹਨਾਂ ਵਾਂਗੂ ਲਿਖਣਗੇ, ਫਿਰ ਫਸਟ ਆਉਣਗੇ, ਸੈਕੰਡ ਆਉਣਗੇ, ਥਰਡ ਆਉਣਗੇ, ਅਗਲੇ ਸਾਲ ਜਿੱਤ ਜਾਣਗੇ, ਇਸ ਸਾਲ ਨਹੀਂ ਜਿੱਤੇ ਤਾਂ ਇੱਕ ਕੰਪੀਟੀਸ਼ਨ ਹੋ ਜਾਊਗਾ, ਤਾਂ ਪਾਤਰ ਸਾਹਿਬ ਦੀ ਸੋਚ ਜਿਉਂਦੀ ਰਹਿ ਜਾਊਗੀ।
ਮਾਨ ਸਾਹਿਬ, ਤੁਹਾਡਾ ਜਦੋਂ ਸਪੀਚ ਸੁਣਦੇ ਆ, ਅਕਸਰ ਤੁਹਾਡੇ ਕਹ ਲਈਏ ਕਿ ਭਾਸ਼ਣਾਂ ਦੇ ਵਿੱਚ ਪਾਤਰ ਸਾਹਿਬ ਦੀ ਸ਼ਾਇਰੀ ਬਹੁਤ ਜ਼ਿਆਦਾ ਨਜ਼ਰ ਆਉਂਦੀ ਹੈ। ਮੈਂ ਰਾਹਾਂ ਤੇ ਨਹੀਂ ਚੱਲਦਾ, ਮੈਂ ਚੱਲਦਾ ਦਰਾਂ ਵੱਲ ਨੂੰ, ਹੋਰ ਬਹੁਤ ਸਾਰੀ ਸ਼ਾਇਰੀ ਨਜ਼ਰ ਆਉਂਦੀ ਹੈ।
ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ।
ਤੂੰ ਅਗਲੀ
ਆ ਛੇ ਫੁੱਟ ਜ਼ਮੀਨ ਲੈ।
ਉਹ ਘਾਟਾ ਦਾ ਕਦੀ ਨਹੀਂ ਹੁੰਦਾ।
ਇਹ ਕਹਿ ਰਹੇ ਕਿ ਕਿਸ ਤਰ੍ਹਾਂ ਦੇ ਉਹ ਦੇਖਿਆ, ਜਦੋਂ ਇਦਾਂ ਦੀ ਗੱਲ ਹੋ ਜਾਂਦੀ ਹੈ ਨਾ, ਤੁਹਾਡਾ ਅੰਦਰ ਇਸ ਤਰ੍ਹਾਂ ਕੰਬ ਜਾਂਦਾ, ਇਸ ਤਰ੍ਹਾਂ ਡੋਲ ਜਾਂਦਾ ਕਿ ਤੁਹਾਨੂੰ ਸਮਝ ਨਹੀਂ ਆਉਂਦੀ ਹੁਣ ਕਹਿਣਾ ਕੀ ਹੈ, ਕਿਉਂਕਿ ਇੱਕ ਇਨਸਾਨ ਨਹੀਂ ਗਿਆ, ਇੱਕ ਯੁੱਗ ਚਲਾ ਗਿਆ ਉਸ ਇਨਸਾਨ ਦੇ ਨਾਲ। ਉਹ ਆਪਣੇ ਉਹਨੇ ਇੰਨਾ ਕੁਛ ਸਿਰਜਿਆ ਸੀ, ਉਹਦੀ ਸਿਰਜਣਾ ਇੰਨੀ ਵੱਡੀ ਸੀ ਕਿ ਉਹਦੇ ਵਿੱਚ ਉਹ ਹਮੇਸ਼ਾ ਸਾਡੇ ਨਾਲ ਤਾਂ ਰਹੇਗਾ, ਪਰ ਉਹ ਚਿਹਰਾ ਮੋਹਰਾ ਦੇਖਣ ਨੂੰ ਤਾਂ ਤਰਸਾਂਗੇ ਨਾ ਜੀ। ਜਿੰਨਾ ਕੁਛ ਸਾਨੂੰ ਦੇ ਗਏ ਨੇ, ਉਹ ਤਾਂ ਲੋਕ ਉਹਨਾਂ ਨੂੰ ਜ਼ਿੰਦਗੀ ਪੜ੍ਹਦੇ ਸਮਝਦੇ ਰਹਿਣਗੇ, ਪਰ ਉਹ ਸ਼ਖਸ ਨੂੰ ਦੇਖਣਾ ਸੰਭਵ ਨਹੀਂ ਹੋਏਗਾ। ਇਸ ਗੱਲ ਦਾ ਮਲਾਲ, ਇਸ ਗੱਲ ਦਾ ਅਫਸੋਸ, ਇਸ ਗੱਲ ਇਸ ਗੱਲ ਦਾ ਝੋਰਾ ਹਰ ਪੰਜਾਬੀ ਨੂੰ ਹੈ। ਔਰ ਕਿ ਇਹ ਸੋਚ ਇਹ ਨਾ ਸੋਚੋ ਕਿ ਜਿਹੜੇ ਉਹਨਾਂ ਨੂੰ ਜੇ ਸੀ ਉਹਨਾਂ ਨੂੰ ਦੁੱਖ ਹੈ, ਜਿਹੜਾ ਕੋਈ ਵਿੱਚ ਕੇ ਬੈਠਾ ਨਹੀਂ ਵੀ ਸਕਾ ਉਹਨੂੰ ਵੀ ਦੁੱਖ ਹੈ। ਔਰ ਜਿਹੜੇ ਲੋਕ ਉਹਨਾਂ ਨੂੰ ਜਾਣਦੇ ਸੀ, ਉਹਨਾਂ ਦੇ ਦੋਨੋਂ ਹਜ਼ਾਰਾਂ ਵੱਡਾ ਦੁੱਖ ਉਹਨਾਂ ਲੋਕਾਂ ਦਾ ਜਿਨ੍ਹਾਂ ਦੇ ਮਨ 'ਚ ਵੀ ਕਦੇ ਕਿ ਪਰ ਨੂੰ ਕਦੇ ਮਿਲਣ ਦੇਖਣਾ, ਉਹਨਾਂ ਕੋਲ ਬਹਿਣਾ, ਉਹਨਾਂ ਦੀ ਅੱਜ ਆਸ ਵੀ ਨਾਲ ਕੀ ਹੈ। ਜਿਨ੍ਹਾਂ ਦੇ ਲਈ ਪਾਤਰ ਸਾਹਿਬ ਨਹੀਂ ਮੁੱਕੇ, ਆਸ ਵੀ ਮੁੱਕ ਗਈ ਕਿ ਦੁਬਾਰਾ ਨਹੀਂ ਕਦੇ ਮਿਲਣੀ ਇਹਨਾਂ ਸਕੀਏ, ਦੇਖ ਸਕੀਏ। ਸੋ ਸਾਰੇ ਅੱਜ ਪੰਜਾਬ ਦੀ ਇੱਥੇ ਵੀ ਦੁਨੀਆ ਸ਼ਖਸ ਬੜਾ ਪਾਤਰ ਸਾਹਿਬ ਇਹ ਜਾਣਾ, ਇਹ ਸੋਚਣਾ ਵੀ ਬੜਾ ਔਖਾ ਹੈ ਤੇ ਅੱਖਾਂ ਦਾ ਮੁਮਕਿਨ ਹੀ ਨਹੀਂ ਹੈ।
ਠੀਕ।
ਮੰਤਰੀ ਸਾਹਿਬ ਨੇ ਉਹਨਾਂ ਦੇ ਨਾਮ ਤੇ ਅਵਾਰਡ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ।
ਸ਼ੁਰੂ ਕੀਤਾ ਬੱਚਿਆਂ 'ਚ ਇੱਕ ਇਹ ਸ- ਅ, ਉਹਨਾਂ ਨੂੰ ਜਿਹੜੀ ਉਹਨਾਂ ਦੇ ਲੇਖਕੀ ਆ ਬੱਚਿਆਂ ਨੂੰ ਪੜ੍ਹਾਈ ਜਾਵੇ।
ਇਹ ਬੜੇ ਇਸ ਤੋਂ ਵੀ ਵੱਡੇ ਮਾਨ ਸਨਮਾਨ ਅਜੇ ਡਿਊ ਨੇ ਪਾਤਰ ਸਾਹਿਬ ਦੇ। ਇਹ ਅਵਾਰਡ ਵੀ ਬਹੁਤ ਚੰਗੀ ਗੱਲ ਹੈ, ਸਵਾਗਤ ਹੈ ਇਹਦਾ ਵੀ, ਅਤੇ ਇਸ ਤੋਂ ਬਹੁਤ ਵੱਡੇ ਉੱਚੇ ਮਾਣ ਅਜੇ ਪਾਤਰ ਸਾਹਿਬ ਲਈ ਡਿਊ ਨੇ, ਜਿਹੜੇ ਸਾਡੇ ਕਲਚਰ 'ਚ ਹੀ ਨਹੀਂ ਹੈ ਕਿ ਸਾਹਿਤਕਾਰਾਂ ਨੂੰ, ਕਲਾਕਾਰਾਂ ਨੂੰ, ਸਮਾਜ ਨਾਲ ਜੁੜੇ ਹੋਰ ਲੋਕਾਂ ਨੂੰ ਕਿੱਦਾਂ ਸਨਮਾਨਿਤ ਕੀਤਾ ਜਾਂਦਾ। ਉਹ ਕਲਚਰ ਹੀ ਨਹੀਂ ਵਿਕਸਿਤ ਹੋ ਸਕਿਆ ਸਾਡੇ ਸਮਾਜ ਦੇ ਵਿੱਚ। ਸਭ ਤੋਂ ਵੱਡਾ ਦੁਖਾਂਤ ਹੈ। ਤੁਸੀਂ ਬਾਹਰਲੇ ਮੁਲਕਾਂ ਚਲੇ ਜਾਓ, ਉਹਨਾਂ ਦੇ ਚੌਂਕਾਂ ਦੇ ਵਿੱਚ ਜਿੰਨੇ ਵੱਡੇ ਚੌਂਕ, ਓਡਾ ਹੀ ਵੱਡਾ ਬੁੱਤ ਉਹਨਾਂ ਦੇ ਕਿਸੇ ਸਾਹਿਤਕਾਰ ਦਾ ਲੱਗਾ ਹੁੰਦਾ। ਤੁਹਾਨੂੰ ਸ਼ੇਕਸਪੀਅਰ ਦੇ ਸਟੈਚੂ ਮਿਲ ਜਾਣਗੇ ਉੱਥੇ, ਵਿਲੀਅਮ ਵਰਡਸ ਦਾ ਕਿਤੇ ਮਿਲ ਜਾਏਗਾ, ਕੀਟਸ ਦਾ ਕਿਤੇ ਮਿਲ ਜਾਏਗਾ, ਪਰ ਇਹ ਸਾਡੇ ਇੱਥੇ ਕਿਉਂ ਨਹੀਂ ਇਹ ਰਿਵਾਜ ਪਏ, ਮੈਨੂੰ ਸਮਝ ਨਹੀਂ ਆਈ। ਸਾਡੇ ਅਜੇ ਤੱਕ ਵੀ ਇੱਥੇ ਕਿਉਂ ਲੀਡਰਾਂ ਦੇ ਬੁੱਤਾਂ 'ਤੇ ਹਾਰ ਚੜ੍ਹਾਈ ਜਾਂਦੇ ਆ? ਸਾਡੇ ਇੱਥੇ ਮੈਂ ਹੁਣ ਕੋਈ ਬਣਾ ਦੇਵੇ ਤਾਂ ਚਲੋ ਬਹੁਤ ਚੰਗੀ ਗੱਲ ਹੈ, ਅਜੇ ਤੱਕ ਸਾਡੇ ਕੋਲੋਂ ਭਗਤ ਪੂਰਨ ਸਿੰਘ ਹੋਣਾ ਦਾ ਬੁੱਤ ਨਹੀਂ ਕਿਤੇ ਲੱਗਾ ਕਿ ਕੀ ਕਿਉਂ ਕੋਈ ਬੱਚਾ ਪੁੱਛੇਗਾ ਉਹ ਕੌਣ ਸੀ? ਬੁੱਤ ਲੱਗਾ ਹੋਏਗਾ, ਕੋਈ ਮੇਰਾ ਬੱਚਾ ਮੈਨੂੰ ਪੁੱਛ ਲਏਗਾ, ਪਾਪਾ ਇਹ ਕੌਣ ਸੀ? ਅਤੇ ਇਹ ਮੈਨੂੰ ਲੱਗਦਾ ਅੱਜ ਵੀ ਜੇ ਚਾਨਣ ਹੋ ਜੇ ਕਿ ਇਹਨਾਂ ਲੋਕਾਂ ਨੂੰ ਗਲੀਆਂ ਕੂਚਿਆਂ ਦੇ ਵਿੱਚ ਸਜਾ ਕੇ ਰੱਖੋ ਤਾਂ ਕਿ ਬੱਚੇ ਇਹਨਾਂ ਬਾਰੇ ਪੁੱਛਣ ਅਤੇ ਬੱਚੇ ਇਹਨਾਂ ਵਰਗੇ ਹੋਣ ਦਾ ਸੋਚਣ, ਨਹੀਂ ਤਾਂ ਫਿਰ ਜਿੱਦਾਂ ਦੇ ਉਹ ਰੋਜ਼ ਮੋਬਾਇਲ 'ਤੇ ਜਿਨ੍ਹਾਂ ਲੋਕਾਂ ਨੂੰ ਵੇਖ ਰਹੇ ਨੇ, ਉਹਨਾਂ ਵਰਗੇ ਤਾਂ ਪੱਕਾ ਬਣਨਗੇ ਫਿਰ।